BFA ਪਸ਼ੂ ਮੇਲਾ ਧਨੌਲਾ, ਕਹਿੰਦੇ ਆਲ ਇੰਡੀਆ ਦੇ ਪਸ਼ੂ ਪਹੁੰਚੇ ਸੀ ਨੀਲੀ ਰਾਵੀ 6 ਮਹੀਨੇ ਵਾਲੀਆਂ ਕੱਟੀਆਂ ਦੇ ਵਿੱਚ। ਜਿਹੜੀ ਕੱਟੀ ਤੁਸੀਂ ਦੇਖਦੇ ਹੋ ਨਾ, ਇਹ ਬਾਈ ਦੇ ਕੋਲੇ ਜਿੰਨੇ ਵੀ ਪਸ਼ੂ ਹੈਗੇ ਕੱਟੀ ਦੇ ਕਹਿ ਦਈਏ ਜੇ ਜਿੰਨੇ ਵੀ ਖਾਨਦਾਨ 'ਚ ਬੱਚੇ ਆ, ਸਾਰੇ ਕੋਈ ਨਾ ਕੋਈ ਪੋਜੀਸ਼ਨ ਹਾਸਲ ਕਰਦੇ ਆ। ਜਾਣਕਾਰੀ ਲਵਾਂਗੇ ਬਾਈ ਤੋਂ। ਪਹਿਲਾਂ ਬਾਈ ਜੀ ਮੁਬਾਰਕਾਂ।
ਤੁਹਾਨੂੰ ਵੀ ਮੁਬਾਰਕਾਂ।
ਕਿਹੜਾ ਪਿੰਡ ਆ ਵੀਰੇ?
ਬਾਈ ਪਿੰਡ ਭੈਣੀ ਬਾਗਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਹੈ। ਤੇ ਵੀਰੇ ਕਿਹੜੇ ਸੀਮਨ ਦੀ ਬੱਚੀ ਹੈ ਇਹ?
ਇਹ ਬਈ ਰੰਗੀਲੇ ਦਾ ਬੱਚਾ।
ਰੰਗੀਲੇ ਦਾ। ਰੰਗੀਲਾ ਕਿਹੜੇ ਦਾ ਫਿਰ?
ਇਹ ਸਰਕਾਰੀ ਆ ਬਈ, ਨਾਭੇ ਵਾਲਾ।
ਨਾਭੇ ਵਾਲਾ। ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਕਿੰਨੀ ਉਮਰ ਹੈ?
ਇਹ ਬਈ 3 ਮਹੀਨੇ ਤੇ 15 ਦਿਨਾਂ ਦਾ।
ਮਤਲਬ 15 ਕੁ ਦਿਨਾਂ ਦੀ ਕੱਚ ਰਹਿ ਗਈ ਤੇ ਨਹੀਂ 3 ਮਹੀਨੇ ਦੀ ਆਉਣੀ ਸੀ ਨਾ। ਤੇ ਬਾਈ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਕੱਟੀ ਹੈ। ਤੇ ਮਾਂ ਦੇ ਦੁੱਧ ਦੀ ਗੱਲ ਕਰੀਏ,
ਕੱਟਾ।
ਮਾਂ ਦੇ ਦੁੱਧ ਦੀ ਗੱਲ ਕਰੀਏ,
ਇਹਦਾ 18 ਕਿਲੋ ਇਹਦੀ ਮਾਂ ਥੱਲੇ।
ਮਾਂ ਦਾ ਦੁੱਧ ਬਾਈ ਕਹਿੰਦਾ ਬਾਈ 18 ਕਿਲੋ ਹੈਗਾ। ਬਾਈ ਹੁਣ ਤੱਕ ਕਿੰਨੇ ਕੁ ਮੇਲਿਆਂ ਤੇ ਗਿਆ ਤੇ ਕੀ ਕੁਛ ਅੱਜ ਤੱਕ ਮੇਲਿਆਂ ਤੇ ਜਿੱਤਿਆ, ਕਿਹੜੇ ਕਿਹੜੇ ਪਸ਼ੂ?
ਬਈ ਆਪਾਂ 2017 ਤੋਂ ਜਾਂਦੇ ਆ ਮੇਲਿਆਂ ਤੇ। 22 ਚ ਆਪਾਂ ਪਸ਼ੂ ਪਾਉਣ ਲੱਗ ਗਏ ਸੀ ਮੇਲਿਆਂ 'ਚ।
ਠੀਕ ਆ।
ਤੇ ਜਿੰਨੇ ਮੇਲਿਆਂ 'ਚ ਆਪਾਂ ਕੰਪੀਟੀਸ਼ਨ ਲੜਿਆ, ਕਿਸੇ ਨਾ ਕਿਸੇ 'ਚ ਆਪਣਾ ਹਰ ਇੱਕ ਜਾਨਵਰ ਆਇਆ।
ਠੀਕ ਆ ਬਾਈ, ਕਿੰਨੇ ਕੁ ਕੰਪੀਟੀਸ਼ਨਾਂ ਦੇ ਸਰਟੀਫਿਕੇਟ ਅੱਜ ਤੱਕ ਘਰੇ ਆ ਗਏ ਬਾਈ?
ਉਹ 6 ਆ ਗਏ ਬਾਈ।
6 ਆ ਗਏ। ਮਤਲਬ ਥੋੜੇ ਟਾਈਮ ਦੇ ਵਿੱਚ ਵੱਡੀਆਂ ਮੱਲਾਂ ਮਾਰ ਲਈਆਂ। ਤੇ ਇੱਕ ਬਾਈ ਚੀਜ਼ ਮੈਂ ਤੇਰੇ ਬਾਰੇ ਹੋਰ ਸੁਣੀ ਸੀ, ਕਹਿੰਦੇ ਵੀ ਤੂੰ ਜੇ ਤੈਨੂੰ ਕਈ ਵਾਰੀ ਕੋਈ ਬੁੱਲ ਚੰਗਾ ਲੱਗਦਾ, ਬਾਟ ਘੱਟ ਦੇਖਦਾਗਾ, ਮੱਝ ਸਿੱਧੀ ਵੀ ਲੈ ਜਾਣਾ ਕ੍ਰਾਸ ਕਰਕੇ ਜੇ ਸਰਟੀਫਿਕੇਟ।
ਹਾਂ ਬਈ, ਹਾਂ ਬਈ, ਗਏ ਆ ਬਈ ਆਪਾਂ।
ਤੇ ਲੈ ਬਈ ਦੋਸਤੋ ਤੁਸੀਂ ਦੇਖ ਸਕਦੇ, ਤੇ ਆਹ ਜਿਹੜਾ ਬੱਚਾ ਦੇਖ ਰਹੇ ਹੋ ਨਾ, ਬਾਈ ਨਾਲ ਬੱਚੇ ਨੂੰ ਵੀ ਲੈ ਕੇ ਆਇਆ। ਤੇ ਬਾਈ ਫਿਰ ਬੱਚਿਆਂ ਨੂੰ ਮੇਲੇ ਤੇ ਹਰੇਕ ਥਾਂ ਲੈ ਕੇ ਜਾਣਾ ਨਾ, ਇਹਦਾ ਕੀ ਕਾਰਨ ਹੈ?
ਹਾਂ ਬਈ, ਬਸ ਇਹਨੂੰ ਸ਼ੌਂਕ ਆ ਬੱਚੇ ਨੂੰ।
ਠੀਕ ਹੈ ਬਾਈ, ਬਹੁਤ ਵਧੀਆ ਗੱਲ ਹੈ। ਇਹ ਚੀਜ਼ ਨਾ ਮੇਰੇ ਪੁੱਛਣ ਦਾ ਕਾਰਨ ਵੀ ਇਹ ਵੀ ਜੇ ਸਾਰੇ ਵੀਰ ਇਹ ਗੱਲ ਕਰਨ ਬੱਚਿਆਂ ਨੂੰ ਮੇਲਿਆਂ ਤੇ ਲਿਜਾਣ ਨਾਲ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸ਼ੌਂਕ ਵਧੂ, ਪੰਜਾਬ ਦੇ ਵਿੱਚ ਨਸਲ ਸੁਧਾਰ ਹੋਊ, ਦੁੱਧ ਦੀ ਪੈਦਾਵਾਰ ਵਧੂਗੀ। ਇਹ ਚੀਜ਼ਾਂ ਇੱਕ ਚੰਗੀਆਂ ਨੇਗੀਆਂ। ਤੇ ਬਾਈ ਫਾਰਮਰ ਵੀਰਾਂ ਨੂੰ ਕੀ ਕਹਿਣਾ ਚਾਹੇਗਾ?
ਫਾਰਮਰ ਵੀਰਾਂ ਨੂੰ ਬਈ ਆਪਣਾ ਇਹ ਕਹਿਣਾ ਵੀ ਹਰੇਕ ਬੰਦੇ ਨੂੰ ਆਪਦੇ ਘਰ 'ਚ ਜ਼ਰੂਰ ਬਰੀਡ ਤੇ ਕੰਮ ਕਰਨਾ ਚਾਹੀਦਾ, ਚਾਹੇ ਪਸ਼ੂ ਦੋ ਹੋਣ ਚਾਹੇ ਇੱਕ ਹੋਵੇ।
ਠੀਕ ਆ ਬਾਈ। ਤੇ ਹੁਣ ਬਾਈ ਤੂੰ ਇੱਥੇ ਕਿੰਨੇ ਪਸ਼ੂ ਲੈ ਕੇ ਆਇਆ ਸੀ?
ਇੱਥੇ ਮੈਂ ਲੈ ਕੇ ਆਇਆ ਪੰਜ।
ਪੰਜ ਪਸ਼ੂ।
ਹਾਂ,
ਤੇ ਬਾਈ ਕਿਹੜੇ ਕਿਹੜੇ ਪੋਜੀਸ਼ਨ ਹਾਸਲ ਵੀ ਤੇ ਕਿੰਨੇ ਪਸ਼ੂ ਜਿੱਤ ਗਏ?
ਇਹ ਬਈ ਆਪਾਂ ਇਹ ਪਾਏ ਦੋ ਨੇ, ਇਹ 7ਵੇਂ ਨੰਬਰ ਤੇ ਆਇਆਗਾ ਤੇ ਬੁੱਲ ਆਪਣਾ ਤੀਜੇ ਨੰਬਰ ਤੇ ਆਇਆ, ਚਾਰ ਦੰਦ ਚੋਂ ਬਈ।
ਠੀਕ ਆ, ਹਾਂਜੀ, ਚਾਰ ਦੰਦ ਦੇ ਵਿੱਚ।
ਹਾਂ,
ਹੋਰ ਫਾਰਮ ਦੇ ਕਿੰਨੇ ਕੁ ਜਾਨਵਰ ਆ ਵੀਰੇ?
ਆਪਣਾ 6-7 ਨੇ ਬਈ।
ਸਾਰੇ ਨੀਲੀ ਰਾਵੀ ਦੀ ਹੈਗਾ?
ਹਾਂ ਬਈ, ਇੱਕ ਮੂਹਰਾ ਚ ਆ, ਬਾਕੀ ਸਾਰੇ ਨੀਲੀ ਰਾਵੀ।
ਇੱਕ ਮੂਰਾ ਦੀ ਹੈ। ਤੇ
ਬਾਈ ਕੋਲੇ ਦੋਸਤੋ 7 ਪਸ਼ੂ ਅਤੇ 5 ਮੇਲੇ ਤੇ ਲਿਆਇਆ, ਬਹੁਤ ਵੱਡੀ ਗੱਲ ਹੈ।
ਇਹ ਪੰਜੇ ਮੇਲੇ ਜਿੱਤੇ ਹੋਏ ਨੇ ਆਪਣੇ।
ਠੀਕ ਆ ਬਾਈ।
ਸ਼ੌਂਕ ਆ ਜਿਹੜਾ, ਸ਼ੌਂਕ ਕਿੱਥੋਂ ਪਿਆ ਹੈਗਾ?
ਸੌਂਕ ਦਾ ਬਈ 2017 ਚ ਵੀਡੀਓ ਦੇਖਣ ਲੱਗੇ ਸੀ ਆਪਾਂ, ਉੱਥੋਂ ਆਪਾਂ ਨੂੰ ਸ਼ੌਂਕ ਪੈ ਗਿਆ ਇਹਨਾਂ ਦਾ, ਨੀਲੀ ਰਾਵੀ ਦਾ।
ਠੀਕ ਹੈ,
ਪਹਿਲਾਂ ਆਪਣੇ ਘਰ ਮੂਰਾ ਦੇ ਵੀ ਹੁੰਦੇ ਸੀ ਪਸ਼ੂ, ਬਹੁਤ ਚੰਗੇ ਸੀ, ਪਰ ਉਦੋਂ ਬਾਅਦ ਨੀਲੀ ਰਾਵੀ ਦਾ ਪੈ ਗਿਆ।
ਠੀਕ ਹੈ ਵੀਰੇ,
ਤੇ ਬਾਈ ਖੁਰਾਕ ਹੈ ਜਿਹੜੀ, ਇਹਦੀ ਕੀ ਖੁਰਾਕ ਹੈ?
ਠੀਕ ਹੈ।
ਬਾਈ ਨਾਰਮਲ ਆ, ਬਾਕੀ 3 ਮਹੀਨਿਆਂ ਤੱਕ ਤਾਂ ਪਹਿਲਾਂ ਇਹਨਾਂ ਨੂੰ ਆਪਾਂ ਫੀਡ ਤੇ ਹੀ ਰੱਖਦੇ ਆ ਤੇ ਦੁੱਧ ਤੇ, ਉਸ ਤੋਂ ਬਾਅਦ।
ਠੀਕ ਹੈ। ਮੈਨੂੰ ਐਂ ਲੱਗਦਾ ਵੀ ਡਾਕਟਰ ਗੁਪਤੇ ਦੀਆਂ ਵੀਡੀਓ ਦੇਖਦਾ ਹੋਵੇਗਾ, ਜਿਹੜੇ ਹਿਸਾਬ ਨਾਲ ਫੀਡ ਤੇ 3 ਮਹੀਨੇ ਤੱਕ ਰੱਖਦਾ ਬਾਈ। ਗੱਲ ਸੱਚੀ ਹੈ ਕਿ ਝੂਠ ਹੈ?
ਸਹੀ ਗੱਲ ਆ, ਜਮਾਂ ਸਹੀ ਗੱਲ ਆ ਬਾਈ।
ਕਿਉਂਕਿ ਬਾਈ ਇਹ ਚੀਜ਼ਾਂ ਦਾ ਬਹੁਤ ਘੱਟ ਭਰਾਵਾਂ ਨੂੰ ਪਤਾ, ਕਈ ਭਰਾ ਇਹ ਮਖੌਲ ਮੰਨਣਗੇ, ਪਰ ਵੀ ਉਹਨਾਂ ਦੀਆਂ ਜਿਹੜੀਆਂ ਵੀਡੀਓ ਕਾਫੀ ਜ਼ਿਆਦਾ ਕੰਮ ਕਰਦੀਆਂ।
ਜਿਹੜੀ ਆਪਣੀ ਸਾਲ ਦੀ ਕੱਟੀ ਆ, ਉਹ ਹੁਣ ਵੀ ਫੀਡ ਤੇ ਹੀ ਚੱਲਦੀ ਆ ਵੀਰੇ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ ਜੀ।
ਬਹੁਤ ਸ਼ੁਕਰੀਆ ਦੋਸਤੋ। ਤੇ ਬਾਈ ਮੈਂ ਇੱਕ ਪੁੱਛੂੰਗਾ ਵੀ ਤੇਰੇ ਕੋਲ ਜਿਹੜਾ ਝੋਲਾ ਇਹ ਕਿਵੇਂ ਹੈਗਾ, ਤੂੰ ਲਾਉਂਦੇ ਨੀ?
ਲਾਉਂਦਾ ਤਾਂ ਬਾਈ ਸਮਾਨ ਆਉਂਦਾ।
ਸਮਾਨ ਬਾਈ ਭੁੱਕੀ ਹੋਈ।
ਹਾਂ, ਖਾਣੀ ਆ।
ਪਹਿਲਾਂ ਇਹਨਾਂ।